ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੀਜ਼ ਦੋਸਤ ਮੱਖਣ ਸਿੰਘ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਣਕ ਤੋਂ ਬਾਅਦ ਅਚਾਰ ਵਾਲੀ ਮੱਕੀ ਹੋ ਸਕਦੀ ਹੈ ਜਾਂ ਪਕਾਵੀਂ ਮੱਕੀ ਜਾਂ ਮੂੰਗੀ ਦੀ ਬਿਜਾਈ ਕੀਤੀ ਜਾਵੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਿਛਲੇ 2-3 ਸਾਲਾਂ ਤੋਂ ਅਚਾਰੀ ਮੱਕੀ ਦਾ ਰੁਝਾਨ ਬਹੁਤ ਵਧਿਆ ਹੋਇਆ ਸੀ। ਪੰਜਾਬ ਦੇ ਹਰ ਪਿੰਡ-ਪਿੰਡ ਅਚਾਰ ਵਾਲੀ ਮੱਕੀ ਦੀ ਬਿਜਾਈ ਕੀਤੀ ਗਈ ਸੀ ਤੇ ਬਹੁਤੇ ਕਿਸਾਨ ਭਰਾਵਾਂ ਦਾ ਇਹ ਸਫਲ ਹੋ ਗਿਆ ਪ੍ਰੋਜੈਕਟ, ਅਚਾਰ ਵਧੀਆ ਪੈ ਗਿਆ, ਪਸ਼ੂਆਂ ਨੇ ਵਧੀਆ ਖਾਧਾ ਤੇ ਬਹੁਤਿਆਂ ਦਾ ਸਫਲ ਨਹੀਂ ਹੋ ਪਾਇਆ। ਨਹੀਂ ਤਾਂ ਵਿੱਚ ਆਪਾਂ ਕਈ ਥਾਵਾਂ ਦੇਖਿਆ ਵੀ ਮਸ਼ੀਨ ਉੱਪਰ ਲੱਡੂ ਰੱਖ ਕੇ ਮੱਥਾ ਟੇਕ ਦਿੱਤਾ ਜਾਂਦਾ ਸੀ ਵੀ ਅੱਗੇ ਤੋਂ ਬਾਅਦ ਅਸੀਂ ਅਚਾਰ ਵਾਲੀ ਮੱਕੀ ਜਿਹੜੀ ਨਹੀਂ ਬੀਜਾਂਗੇ, ਕਦੇ ਵੀ ਪੰਗਾ ਨਹੀਂ ਲਵਾਂਗੇ। ਪਰ ਦੋਸਤੋ, ਮੈਂ ਤੁਹਾਨੂੰ ਦੱਸਦਾ ਹੁੰਨਾ ਵੀ ਜਿਹੜੀ ਕਣਕ ਤੋਂ ਬਾਅਦ ਅਚਾਰ ਵਾਲੀ ਮੱਕੀ ਆ, ਇਹਦੇ ਲਈ ਲਿਮਟਿਡ ਸਮਾਂ ਹੁੰਦਾ ਆ, ਬਾਅਦ ਵਿੱਚ ਝੋਨਾ ਲਾਉਣਾ ਹੁੰਦਾ ਜਿਨ੍ਹਾਂ ਨੇ। ਹੁਣ ਇੱਥੇ ਗੱਲਾਂ ਦੋ ਆ ਜਾਂਦੀਆਂ ਨੇ। ਕਣਕ ਤੋਂ ਬਾਅਦ ਇੱਕ ਅਚਾਰ ਵਾਲੀ ਮੱਕੀ ਦੀ ਬਿਜਾਈ ਆਪਾਂ ਕਰ ਸਕਦੇ ਹਾਂ, ਇੱਕ ਕਣਕ ਤੋਂ ਬਾਅਦ ਆਪਾਂ ਪਕਾਵੀਂ ਮੱਕੀ ਦੀ ਬਿਜਾਈ ਕਰ ਸਕਦੇ ਹਾਂ, ਪਰ ਉਹ ਤੋਂ ਬਾਅਦ ਝੋਨਾ ਨਹੀਂ ਲੱਗੇਗਾ। ਝੋਨਾ ਤੇ ਕਣਕ, ਇਹਨਾਂ ਦੇ ਵਿਚਕਾਰ ਸਿਰਫ ਅਚਾਰ ਵਾਲੀ ਮੱਕੀ ਹੋ ਸਕਦੀ ਆ। ਜਿਵੇਂ ਕਿ ਆਪਣੇ ਪਿੱਛੇ ਜਿਹੇ ਇੱਕ ਐਮਐਲਏ ਰਾਣਾ ਗੁਰਜੀਤ ਜੀ ਨੇ ਦੱਸਿਆ ਵੀ ਜਿਹੜੀ ਬਰਸਾਤ ਰੁੱਤ ਦੀ ਮੱਕੀ ਆ, ਉਹ ਤੁਸੀਂ ਕਿਸਾਨ ਬਿਜਾਈ ਕਰਨ, ਉਹ ਤੇ ਜਿੰਨੀ ਐਮਐਸਪੀ ਹੈਗੀ ਆ, ਰਾਣਾ ਗੁਰਜੀਤ ਜੀ ਆਪਣੀ ਜੇਬ ਦੇ ਵਿੱਚੋਂ ਐਮਐਸਪੀ ਦੇ ਉੱਪਰ ਉਹ ਮੱਕੀ ਆ ਜਿਹੜੀ ਚੱਕਣਗੇ ਮੰਡੀਆਂ ਦੇ ਵਿੱਚੋਂ। ਦੇਖੋ, ਬਹੁਤ ਵੱਡੀ ਗੱਲ ਆ। ਸ਼ਾਇਦ ਉਹਨਾਂ ਦੇ ਕੋਲ ਇੱਕ ਬਹੁਤ ਵੱਡਾ ਰੋਡ ਮੈਪ ਹੈਗਾ ਆ, ਸ਼ਾਇਦ ਉਹ ਇਹ ਪ੍ਰੋਜੈਕਟ ਜਿਹੜਾ ਨੇਪਰੇ ਚਾੜ੍ਹ ਸਕਦੇ ਨੇ। ਠੀਕ ਹੈ ਜੀ। ਪਰ ਮੱਕੀਆਂ ਤੁਹਾਨੂੰ ਪਤਾ ਹੀ ਹੈ, ਇੱਕ ਬਸੰਤ ਰੁੱਤ ਦੀ ਮੱਕੀ ਹੁੰਦੀ ਆ ਜਿਹੜੀ ਕਿ ਫਰਵਰੀ ਮਹੀਨੇ 'ਚ ਬਿਜਾਈ ਕੀਤੀ ਜਾਂਦੀ ਆ, ਹੁਣ ਹੋ ਚੁੱਕੀ ਆ। ਆਪਣੇ ਮੇਰੇ ਪਿੱਛੇ ਵੀ ਉਹ ਖੇਤ ਹੈਗਾ, ਆਪਾਂ ਆਲੂ ਤੋਂ ਬਾਅਦ ਬਿਜਾਈ ਕਰਤੀ ਸੀ। ਤੇ ਇੱਕ ਹੁੰਦੀ ਆ ਬਹਾਰ ਰੁੱਤ ਦੀ ਮੱਕੀ। ਉਹਨਾਂ ਨੇ ਬਹਾਰ ਰੁੱਤ ਦੀ ਮੱਕੀ ਉੱਪਰ ਹੀ ਇਹ ਗੱਲ ਆਖੀ ਆ ਵੀ ਕਿਸਾਨ ਝੋਨੇ ਵੱਲ ਨਾ ਜਾਣ, ਉਹ ਮੱਕੀ ਵੱਲ ਆ ਜਾਣ। ਜਿੱਥੇ ਕਿ ਤੁਸੀਂ ਝੋਨਾ 15 ਜੂਨ ਨੂੰ ਲਾਉਣਾ ਸ਼ੁਰੂ ਕਰਦੇ ਆ, ਉੱਥੇ ਜੂਨ ਦੇ ਪਹਿਲੇ ਹਫ਼ਤੇ ਮੱਕੀ ਦੀ ਬਿਜਾਈ ਕਰ ਦਿੱਤੀ ਜਾਵੇ। ਮੱਕੀ ਦੀ ਬਿਜਾਈ ਕਰਕੇ ਜੂਨ, ਜੁਲਾਈ, ਅਗਸਤ, ਸਤੰਬਰ, ਸਤੰਬਰ ਦੇ ਅਖੀਰਲੇ ਹਫ਼ਤੇ ਜਿਹੜੀ ਮੱਕੀ ਦੀ ਵਾਢੀ ਆ ਮਸ਼ੀਨ ਦੇ ਨਾਲ ਹੋ ਜਾਵੇਗੀ ਅਤੇ ਇੱਕ ਬਦਲਵੀਂ ਫਸਲ ਹੋ ਜਾਵੇਗੀ। ਕਣਕ ਝੋਨੇ ਵਾਲੇ ਸਿਸਟਮ ਚੋਂ ਨਿਕਲਿਆ ਜਾਵੇਗਾ, ਪਰ ਗਾਰੰਟੀ ਐਮਐਸਪੀ ਦੀ ਹੀ ਚਾਹੀਦੀ ਆ। ਤੇ ਸਾਰੇ ਕਿਸਾਨ ਭਰਾ ਜੇ ਉਹ ਮੱਕੀ ਦੀ ਬਿਜਾਈ ਕਰ ਰਹੇ ਨੇ ਤੇ ਉਹਨਾਂ ਦਾ 2225 ਰੁਪਏ ਐਮਐਸਪੀ ਆ ਪੰਜਾਬ ਦੀ, ਤੇ ਉਹ 2225 ਰੁਪਏ ਤੇ ਹੀ ਜਿਹੜੀ ਉਹਨਾਂ ਦੀ ਮੱਕੀ ਆ ਵਿਕੇ, ਤੇ ਅਸੀਂ ਇਹ ਗੱਲ ਦੀ ਉਮੀਦ ਰੱਖਦੇ ਹਾਂ। ਪਰ ਕਿਸਾਨ ਭਰਾਵੋ, ਇੱਕ ਗੱਲ ਹੁਣ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਵੀ ਜਿਹੜੇ ਕਿਸਾਨ ਕਹਿ ਰਹੇ ਨੇ ਵੀ ਅਸੀਂ ਕਣਕ ਤੋਂ ਬਾਅਦ ਪਕਾਵੀਂ ਮੱਕੀ ਫਿਰ ਝੋਨਾ ਲਾਵਾਂਗੇ, ਇੱਦਾਂ ਪੋਸੀਬਲ ਨਹੀਂ ਹੈਗਾ। ਕਣਕ ਤੋਂ ਬਾਅਦ ਸਿਰਫ ਤੁਸੀਂ ਜੇਕਰ ਤੀਜੀ ਫਸਲ ਕੱਢਣੀ ਆ ਤਾਂ ਅਚਾਰ ਵਾਲੀ ਮੱਕੀ ਹੀ ਕੱਢ ਸਕਦੇ ਹੋ ਜਾਂ ਫਿਰ ਮੂੰਗੀ ਦੀ ਬਿਜਾਈ ਕਰ ਸਕਦੇ ਹੋ। ਮੇਰੇ ਚੈਨਲ ਦੇ ਉੱਪਰ ਤੁਸੀਂ ਮੂੰਗੀ ਸੰਬੰਧੀ ਬਲੌਗ ਦੇਖ ਸਕਦੇ ਹੋ। ਵੈਸੇ ਆਪਾਂ ਇੱਕ ਹਫ਼ਤੇ ਤੱਕ ਫਿਰ ਇੱਕ ਮੂੰਗੀ ਦਾ ਬਲੌਗ ਵੱਖਰਾ ਪਾ ਦੇਵਾਂਗੇ। ਮੂੰਗੀ ਆ ਜਿਹੜੀ ਉਹ 60 ਤੋਂ 65 ਦਿਨਾਂ ਦੀ ਖੇਤੀ ਆ। ਅਚਾਰ ਵਾਲੀ ਮੱਕੀ ਆ ਜਿਹੜੀ ਉਹ 80 ਤੋਂ 85 ਦਿਨਾਂ ਦੀ ਫਸਲ ਆ। ਠੀਕ ਹੈ ਜੀ। ਤੇ ਜਿਹੜੀ ਆਪਣੀ ਪਕਾਵੀਂ ਮੱਕੀ ਆ ਗਈ ਤੇ 110 ਦਿਨ, 120 ਦਿਨ ਇਹ ਲੈ ਲੈਂਦੀ ਆ। ਜਿਹੜੀਆਂ ਹੁਣ ਬਸੰਤ ਮਹੀਨੇ ਦੇ ਫਰਵਰੀ ਮਹੀਨੇ ਵਿੱਚ ਬਿਜਾਈਆਂ ਹੋਈਆਂ ਨੇ, ਉਹਨਾਂ ਨੇ ਪੂਰੇ 120 ਦਿਨ ਲੈਣੇ ਨੇ। ਤੇ ਉਹ ਮੈਂ ਤੁਹਾਨੂੰ ਦੱਸਦਾ ਹੀ ਹੁੰਨਾ ਵੀ ਜਿਹੜੀ ਅੱਗੇ ਜਾ ਕੇ ਆਪਾਂ ਅਪ੍ਰੈਲ ਮਈ ਦੇ ਵਿੱਚ ਮੱਕੀ ਦੀ ਬਿਜਾਈ ਕਰਾਂਗੇ, ਉਹ 10-10 ਦਿਨ ਘੱਟ ਲੈਂਦੀਆਂ ਨੇ। ਅਚਾਰ ਵਾਲੀ ਮੱਕੀ ਪ੍ਰੋਪਰ 80-82 ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ। ਆਪਾਂ ਵੀ 80-85 ਦਿਨਾਂ ਤੇ ਅਚਾਰ ਪਾ ਦੇਣਾ, ਕਣਕ ਤੋਂ ਬਾਅਦ ਮੱਕੀ ਦੀ ਜਿਹੜੀ ਬਿਜਾਈ ਕਰਾਂਗੇ, ਤੇ ਉਹ ਬਹੁਤ ਵਧੀਆ ਰਿਜ਼ਲਟ ਰਹਿੰਦੇ ਨੇ। ਉਹਦੇ ਵਿੱਚ ਪ੍ਰੋਟੀਨ ਦੀ ਮਾਤਰਾ ਵਧੀਆ ਹੁੰਦੀ ਆ, ਪਰ ਫਰਵਰੀ ਮਹੀਨੇ ਵਾਲੀ ਨਾਲੋਂ ਤਾਂ ਘੱਟ ਹੁੰਦੀ ਆ, ਪਰ ਵਧੀਆ ਹੁੰਦੀ ਆ, ਇੰਨੀ ਕੋਈ ਨਜਾਇਜ਼ ਘੱਟ ਵੀ ਨਹੀਂ ਹੁੰਦੀ। ਤੇ ਆਪਾਂ ਪਾ ਰਹੇ ਹਾਂ ਤੇ ਚੰਗਾ ਲੱਗ ਰਿਹਾ। ਤੇ ਇੱਕ ਮੈਂ ਪਿੱਛੇ ਜਿਹੇ ਨਾ ਇੱਕ ਫਾਰਮ ਵਿਜ਼ਿਟ ਕਰਿਆ ਸੀ ਤੇ ਵੀਰ ਹੋਣੀ ਕਹਿੰਦੇ, ਬਾਈ ਜੀ 1 2 3 ਅੱਗੇ ਤੋਂ ਕਣਕ ਤੋਂ ਬਾਅਦ ਅਚਾਰ ਵਾਲੀ ਮੱਕੀ ਦੇ ਨਾਲ ਪੰਗਾ ਨਹੀਂ ਲੈਂਦੇ। ਉਹਨਾਂ ਨੇ ਕੀ ਕਰਿਆ, ਮੱਕੀ ਦੀ ਜਿਹੜੀ ਬਿਜਾਈ ਆ ਲੇਟ ਹੋ ਗਈ, ਮਈ ਮਹੀਨੇ ਦੇ ਵਿੱਚ ਚਲੀ ਗਈ। ਕਹਿੰਦੇ ਜੀ ਸਟਾਰਚ ਦੀ ਮਾਤਰਾ ਪੂਰੀ ਨਹੀਂ ਆਉਂਦੀ, ਲੱਲੇ ਭੱਬੇ ਕਰਦੇ ਕਰਦੇ ਉਹਨੂੰ 90 ਦਿਨਾਂ ਤੇ ਲੈ ਗਏ। 90 ਦਿਨਾਂ ਤੇ ਲੈ ਗਏ ਤੇ ਉਹ ਪਤਾ ਨਹੀਂ ਵੱਢੀ ਗਈ, ਪਤਾ ਨਹੀਂ ਨਹੀਂ ਵੱਢੀ ਗਈ। 22 ਕਿੱਲੇ ਸੀ ਉਹਨਾਂ ਦੇ, 22-25 ਕਿੱਲੇ, ਤੇ ਉਹਨਾਂ ਤੋਂ ਨਹੀਂ ਪੋਸੀਬਲ ਹੋ ਪਾਇਆ। ਉਹਨਾਂ ਨੇ 1 2 3 ਕੰਨ ਖਿੱਚਤੇ। ਮੈਂ ਬਾਰ-ਬਾਰ ਇਹੀ ਗੱਲ ਕਹਿਣਾ ਹੁੰਦਾ, ਜੇਕਰ ਕਣਕ ਤੋਂ ਬਾਅਦ 10 ਕਿਸਾਨ ਮੱਕੀ ਦੀ ਬਿਜਾਈ ਕਰਨਗੇ ਤਾਂ ਉਹਦੇ ਵਿੱਚੋਂ 4-5 ਕੀ ਸਫਲ ਹੁੰਦੇ ਨੇ, 5-6 ਜਾਣੇ ਤਾਂ ਫੇਲ ਹੋ ਜਾਂਦੇ ਨੇ, ਕਿਉਂਕਿ ਇਹਦੇ ਵਿੱਚ ਮਿਹਨਤ ਆ, ਮਿਹਨਤ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ ਜਿਹੜੀ ਅਚਾਰ ਵਾਲੀ ਮੱਕੀ ਆ ਕਣਕ ਤੋਂ ਬਾਅਦ ਵਾਲੀ, ਠੀਕ ਹੈ ਜੀ। ਇਸ ਲਈ ਜੇ ਕੋਈ ਕਿਸਾਨ ਭਰਾ ਬੀਜਣ ਦੀ ਤਿਆਰੀ ਕਰ ਰਿਹਾ, ਰੋਡ ਮੈਪ ਬਣਾ ਲਵੇ ਆਪਣੇ ਖੁਦ ਦੇ ਪਸ਼ੂਆਂ ਲਈ। 2-4 ਕਿੱਲੇ ਦਾ ਕੋਈ ਔਖੀ ਗੱਲ ਨਹੀਂ, ਜਦੋਂ 20-22 ਕਿੱਲਿਆਂ ਦੀ ਗੱਲ ਚਲੀ ਜਾਂਦੀ ਆ, ਇੰਨੇ ਦੀ ਕੇਅਰ ਕਰਨੀ ਔਖੀ ਆ। ਪਿਛਲੇ ਸਾਲ ਆਪਾਂ ਨੇ 22 ਅਪ੍ਰੈਲ ਨੂੰ ਮੱਕੀ ਨੂੰ ਪਹਿਲਾ ਪਾਣੀ ਲਾਤਾ ਸੀ, 15 ਕੁ ਅਪ੍ਰੈਲ ਨੂੰ ਆਪਾਂ ਕਣਕ ਵੱਢ ਲਈ ਸੀ, ਤੂੜੀ ਕਰਨ ਸਾਰ ਨਾਲ ਦੀ ਨਾਲ 22 ਅਪ੍ਰੈਲ ਨੂੰ ਪਹਿਲਾ ਪਾਣੀ ਲੱਗ ਗਿਆ ਸੀ ਤੇ ਆਪਣੀ 11 ਜੁਲਾਈ ਨੂੰ ਮੱਕੀ ਦਾ ਆਪਾਂ ਅਚਾਰ ਪਾਤਾ ਸੀ ਪੂਰੇ 80 ਕੁ ਦਿਨਾਂ ਤੇ, ਠੀਕ ਹੈ ਜੀ। ਤੇ ਅਚਾਰ ਪੂਰਾ A1 ਆ, ਗੁੱਡ ਆ, ਹੁਣ ਵੀ ਪਸ਼ੂ ਖਾ ਰਹੇ ਨੇ, ਕੋਈ ਵਾਧ ਘਾਟ ਨਹੀਂ ਹੈਗੀ। ਮਤਲਬ ਉਹੀ ਗੱਲ ਆ ਵੀ ਆਪਾਂ ਨੇ ਜਦੋਂ 11 ਜੁਲਾਈ ਨੂੰ ਅਚਾਰ ਪਾਤਾ ਤਾਂ ਆਪਾਂ 15 ਕੁ ਜੁਲਾਈ ਨੂੰ PR 126 ਝੋਨਾ ਵੀ ਲਾਤਾ ਸੀ, ਜਿਹੜਾ ਕਿ PR 126 ਆਪਣਾ ਝੋਨਾ 32 ਕੁਇੰਟਲ ਦਾ ਵੀ ਨਿਕਲਿਆ ਆ। ਸਾਰਾ ਕੁਝ ਲੋਡ ਰਹਿ ਗਿਆ। ਕਿਉਂ ਰਹਿ ਗਿਆ? ਕਿਉਂਕਿ 4 ਤੋਂ 5 ਕਿੱਲੇ ਸੀ ਮੇਰੇ ਕੋਲੇ, ਸਿਰਫ 5 ਕਿੱਲੇ, ਠੀਕ ਹੈ ਜੀ। ਛੇਵਾਂ ਕਿੱਲਾ ਆਪਣੇ ਕੋਲ ਚਰੀ ਦੇ ਅਚਾਰ ਦਾ ਸੀ। 4-5 ਕਿੱਲੇ ਚੌਂਟਣੇ ਸੌਖੇ ਨੇ। ਜਦੋਂ ਤੁਹਾਡਾ 10 ਕਿੱਲਿਆਂ ਤੋਂ ਉੱਪਰ ਚਲਿਆ ਜਾਵੇਗਾ, ਨਾ ਤੁਹਾਨੂੰ ਮੱਕੀ ਦੇ ਅਚਾਰ ਪਾਉਣ ਲਈ ਲੇਬਰ ਮਿਲਣੀ ਆ, ਨਾ ਤੁਹਾਨੂੰ ਜੀਰੀ ਲਾਉਣ ਲਈ ਲੇਬਰ ਮਿਲਣੀ ਆ, ਤੁਹਾਡੀ ਮੱਕੀ ਵੀ ਲੇਟ ਹੋ ਜਾਣੀ ਆ, ਤੁਹਾਡਾ ਝੋਨਾ ਜੀਰੀ ਉਹ ਵੀ ਲੇਟ ਹੋ ਜਾਣਾ, ਅੱਗੇ ਜਾ ਕੇ ਤੁਹਾਡੀ ਕਣਕ ਵੀ ਲੇਟ ਹੋ ਜਾਣੀ ਆ। ਇਸ ਲਈ ਇਹ ਥੋੜ੍ਹਾ ਜਿਹਾ ਦਰਮਿਆਨਾ ਕੰਮ ਆ। ਮੈਂ ਪਿਛਲੇ ਸਾਲ ਵੀ ਵਾਰ-ਵਾਰ ਕਹਿੰਦਾ ਸੀ ਵੀ ਵੀਰੇ ਉਹੀ ਕਿਸਾਨ ਮੱਕੀ ਦੀ ਬਿਜਾਈ ਕਰਿਓ ਜਿਹਨੇ ਆਪਦੇ ਖੁਦ ਦੇ ਪਸ਼ੂਆਂ ਦੇ ਲਈ ਸਾਈਲੇਜ ਪਾਉਣਾ ਆ, ਠੀਕ ਹੈ ਜੀ। ਇਹ ਗੱਲ ਦਾ ਹਮੇਸ਼ਾ ਕਿਸਾਨ ਭਰਾਵੋ ਧਿਆਨ ਰੱਖਿਓ। ਤੇ ਬਾਕੀ ਜੇਕਰ ਤੁਸੀਂ ਤੀਜੀ ਫਸਲ ਕਰਨੀ ਹੀ ਆ, ਉਹ ਮੈਂ ਵਾਰ-ਵਾਰ ਕਹਿਣਾ ਹੁੰਦਾ, ਮੂੰਗੀ ਵਧੀਆ ਆਪਸ਼ਨ ਆ, 60-65 ਦਿਨਾਂ 'ਚ ਤਿਆਰ ਹੋ ਜਾਂਦੀ ਆ। ਆਪਣੇ ਕੋਲੇ ਪਿਛਲੇ ਸਾਲ 2 ਕੁ ਕਿੱਲੇ ਹੈਗੇ ਸੀ ਮੂੰਗੀ ਦੇ ਤੇ ਇਸ ਸਾਲ ਆਪਾਂ ਵੱਧ ਬੀਜਾਂਗੇ। ਤੇ ਮੂੰਗੀ ਆ ਜਿਹੜੀ ਕਣਕ ਤੋਂ ਬਾਅਦ ਬੀਜੀ ਗਈ ਤੇ ਉਹ ਆਪਾਂ ਨੇ ਹੱਥੀਂ ਤੜਵਾਈ, ਠੀਕ ਆ। ਹੱਥੀਂ ਤੜਵਾ ਕੇ ਉਸ ਤੋਂ ਬਾਅਦ ਜਿਹੜਾ ਉਹਦੀ ਰਹਿੰਦ ਖੂੰਹਦ ਸੀ ਖੇਤ ਦੇ ਵਿੱਚ ਗਾਲੀ ਤੇ ਉਹਦਾ ਜਿਹੜਾ ਬਾਇਓ ਫਰਟੀਲਾਈਜ਼ਰ ਆ ਉਹਦੇ ਰੂਪ ਦੇ ਵਿੱਚ ਉਹਨੇ ਖਾਦ ਵਜੋਂ ਬਹੁਤ ਜ਼ਿਆਦਾ ਕੰਮ ਕਰਿਆ ਆ। ਮੂੰਗੀ ਦੀ ਖਾਦ ਝੋਨੇ ਨੂੰ ਤੇ ਗਾਹਾਂ ਆਲੂਆਂ ਨੂੰ, ਉਹ ਝੋਨੇ ਤੋਂ ਬਾਅਦ ਆਪਾਂ ਆਲੂ ਬੀਜੇ ਸੀ ਤੇ ਗਾਹਾਂ ਹੁਣ ਮੱਕੀ ਨੂੰ, ਤਿੰਨ ਫਸਲਾਂ ਨੂੰ ਕੰਮ ਕਰੇਗੀ। ਇਸ ਲਈ ਜੇਕਰ ਨਾਲੇ ਤਾਂ ਖਾਦ ਬਣ ਗਈ, ਨਾਲੇ ਉਹ ਤੋਂ ਥੋੜ੍ਹਾ ਘਣਾ ਪ੍ਰੋਫਿਟ ਹੋ ਗਿਆ ਆਪਣਾ ਤੇ ਨਾਲੇ ਤੀਜੀ ਫਸਲ ਹੋ ਗਈ। ਤੇ ਮੂੰਗੀ ਮੇਰੇ ਖਿਆਲ ਆਪਣੀ 80 ਕੁ ਰੁਪਏ ਕਿਲੋ ਵਿਕ ਗਈ ਸੀ, ਠੀਕ ਹੈ। MSP ਤਾਂ ਉਹੀ 85 ਰੁਪਏ ਹੈਗੀ ਆ, ਪਰ MSP ਦੀਆਂ ਗੱਲਾਂ ਦੇ ਉੱਪਰ ਕਦੇ ਵੀ ਨਾ ਆਪਣੀਆਂ ਜਿਹੜੀਆਂ ਫਸਲਾਂ ਨੂੰ ਬੀਜਿਆ ਨਾ ਕਰੋ, ਆਪਾਂ ਨੂੰ ਨਹੀਂ ਮਿਲਣੀਆਂ।
ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਪਿਛਲੇ ਸਾਲ ਵੀ ਆਖੀ ਸੀ ਵੀ ਆਪਾਂ ਨੂੰ ਪੱਕੇ ਰੇਟ ਨਹੀਂ ਮਿਲਣੇ। ਮੈਂ ਹੱਥੀਂ ਮੂੰਗੀ ਤੁੜਵਾਈ ਤਾਂ ਮੇਰੀ 80 ਰੁਪਏ ਵਿਕੀ। ਮੂੰਗੀ ਚੰਗੀ ਸੀ, ਬਿਨਾਂ ਸਪਰੇਅ ਵਾਲੀ ਸੀ, ਜਿਹੜੀ ਆਪਣੀ ਗ੍ਰਾਮੋਸਿਲ ਸਪਰੇਅ ਹੁੰਦੀ ਆ, ਤਾਂ ਕਰਕੇ 80 ਵਿਕ ਗਈ। ਨਹੀਂ ਬਹੁਤੇ ਕਿਸਾਨ ਭਰਾਵਾਂ ਦੀ 5000, 6000 ਤੱਕ ਹੀ ਮੂੰਗੀ ਬੀਜੀ ਸੀ। 5-6 ਹਜ਼ਾਰ ਨੂੰ ਤੁਸੀਂ ਵੇਚ ਕੇ ਮੂੰਗੀ ਕੀ ਉਹਦੇ ਵਿੱਚੋਂ ਖੱਟ ਲਓਗੇ? ਇਸੇ ਕਰਕੇ ਮੈਂ ਬਾਰ-ਬਾਰ ਇਹੀ ਗੱਲਾਂ ਕਹਿਣਾ ਹੁੰਨਾ ਵੀ ਆਪਾਂ ਜ਼ਮੀਨਾਂ ਦੇ ਠੇਕੇ ਨਾ ਵਧਾਈਏ। ਖੇਤਾਂ ਵਿੱਚੋਂ ਆਮਦਨ ਬਹੁਤ ਵਧੀਆ ਹੋ ਰਹੀ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਪਰ ਆਮਦਨ ਤੋਂ ਬਾਅਦ ਆਪਾਂ ਠੇਕੇ ਵਧਾ ਕੇ ਜ਼ਮੀਨਾਂ ਦੇ, ਜਿਹੜੇ ਘਰ ਬੈਠੇ ਨੇ ਏਸੀ ਲਾ ਕੇ ਆਰਾਮ ਨਾਲ, ਉਹਨਾਂ ਨੂੰ ਕਮਾ ਕਮਾ ਕੇ ਦੇਈ ਜਾ ਰਹੇ ਹਾਂ। ਠੇਕੇ ਲਿਮਟਿਡ ਵਧਾਏ ਜਾਣ, ਨਜਾਇਜ਼ ਠੇਕੇ ਨਾ ਵਧਾਏ ਜਾਣ। ਮੈਂ ਬਹੁਤੇ ਥਾਵਾਂ ਤੇ ਦੇਖਿਆ 90-90 ਹਜ਼ਾਰ ਤੱਕ ਠੇਕਾ ਚਲਿਆ ਗਿਆ। ਐਤਕੀਂ ਕਹਿੰਦੇ ਜੀ ਆਲੂ ਵਾਲਿਆਂ ਨੇ ਠੇਕੇ ਚੱਕ ਤੇ, ਗੰਨੇ ਵਾਲਿਆਂ ਨੇ ਠੇਕੇ ਚੱਕ ਤੇ। ਭਈ ਚੱਕਣ ਵਾਲੇ ਤਾਂ ਕੋਈ ਹੋਰ ਹੀ ਨੇ, ਮੇਰੀ ਤਾਂ ਸਮਝ ਤੋਂ ਬਾਹਰ ਆ। ਲਿਮਟਿਡ ਮਾਰਜਨ ਹੀ ਹੁੰਦਾ ਖੇਤੀ 'ਚ, ਜਿਹੜੇ ਨਹੀਂ ਆਏ ਖੇਤੀ ਕਰਕੇ ਦੇਖ ਲਓ, ਉਹ ਤੁਸੀਂ ਦੇਖਿਓ ਵੀ ਤੁਹਾਨੂੰ ਸੇਵਿੰਗ ਕਿੰਨੀ ਹੋਈ ਆ। ਖੇਤੀ ਉੱਪਰ ਖਰਚੇ ਵੀ ਲੱਖਾਂ ਦੇ ਹੋ ਰਹੇ ਨੇ, ਬਹੁਤ ਜ਼ਿਆਦਾ ਲੱਖਾਂ ਦੇ ਖਰਚੇ ਹੋ ਜਾਂਦੇ ਨੇ। ਮੇਨ ਗੱਲ ਤਾਂ ਜੋ ਆਪਾਂ ਨੂੰ ਬਚਿਆ, ਜਿਵੇਂ ਆਪਾਂ ਮੈਂ ਕਹਿਣਾ ਹੁੰਦਾ ਵੀ ਬਾਣੀਆ ਬੁੱਧੀ ਤਰ੍ਹਾਂ ਕਾਪੀ ਪੈਨ ਲੈ ਕੇ ਆਪਾਂ ਖੇਤੀ ਵਿੱਚ ਆਓ, ਜੋ ਬਚਿਆ ਉਹ ਦੇਖਿਆ ਕਰੋ। ਲਿਮਟਿਡ ਮਾਰਜਨ ਆ, 10-15 ਹਜ਼ਾਰ ਕਿੱਲੇ ਦਾ ਬਚਦਾ ਹੁੰਦਾ, ਲੱਖਾਂ ਦੇ ਵਿੱਚ ਨਹੀਂ ਬਚਦੇ ਹੁੰਦੇ। ਇੱਥੇ ਜਾਂਦੇ ਜਾਂਦੇ ਕਹਿੰਦੇ ਨੇ 1.5 ਲੱਖ ਦੇ ਹੋ ਗਏ ਜੀ ਆਲੂ ਕਿੱਲੇ ਦੇ ਵਿੱਚੋਂ, ਲੱਖ ਦੀ ਮੱਕੀ ਹੋ ਗਈ। ਹਾਂ, ਹੋ ਜਾਂਦੀਆਂ ਨੇ, ਪਰ ਖਰਚੇ ਵੀ ਬਹੁਤ ਨੇ। ਹੁਣ ਜਿਹੜੀ ਆਹ ਪਿੱਛੇ ਜਿਹੇ ਮੈਂ ਇੱਕ ਵੀਡੀਓ ਪਾਈ ਸੀ ਵੀ 45 ਕੁਇੰਟਲ ਦੀ ਸੁੱਕੀ ਮੱਕੀ ਨਿਕਲੀ ਹੁੰਦੀ, ਜਿਹੜੀ ਫਰਵਰੀ ਦੇ ਪਹਿਲੇ ਹਫ਼ਤੇ ਬਿਜਾਈ ਹੋ ਗਈ, ਤੇ ਉਹ ਫਰਵਰੀ ਦੇ ਪਹਿਲੇ ਹਫ਼ਤੇ ਵਾਲੀ ਹੀ ਨਿਕਲੂਗੀ। 45 ਕੁਇੰਟਲ ਦੀ ਸੁਕਾ ਕੇ ਆਰਾਮ ਨਾਲ ਨਿਕਲਦੀ ਆ, 50 ਕੁਇੰਟਲ ਦੀ ਵੀ ਨਿਕਲਦੀ ਆ, ਠੀਕ ਹੈ ਜੀ। ਤੇ ਕਦੇ ਅਮਲੋਹ ਏਰੀਆ ਵਿੱਚ ਆ ਕੇ ਦੇਖਿਓ, ਨਿਕਲਦੀਆਂ ਨੇ। ਪਰ ਜਿਹੜੀ ਬਹਾਰ ਰੁੱਤ ਦੀ ਮੱਕੀ ਆ, ਰਾਣਾ ਗੁਰਜੀਤ ਜੀ ਨੇ ਆਖਿਆ ਬਹਾਰ ਰੁੱਤ ਦੀ ਮੱਕੀ, ਉਹ ਤੁਹਾਡੀ 30 ਕੁਇੰਟਲ ਤੋਂ ਉੱਪਰ ਨਹੀਂ ਟੱਪਣੀ ਹੈਗੀ, ਉਹਨੇ 30 ਕੁਇੰਟਲ ਤੱਕ ਰਹਿ ਜਾਣਾ, ਅੱਵਲ ਤਾਂ 25 ਓ ਰਹਿ ਜੂਗੀ, ਠੀਕ ਹੈ ਜੀ। ਉੱਥੇ ਜਾ ਕੇ ਇੰਨੇ ਝਾੜ ਨਹੀਂ ਆਉਂਦੇ ਹੁੰਦੇ। ਇਹ ਹੁਣ ਤੁਸੀਂ ਸੋਚ ਸਮਝ ਕੇ ਗਾਹਾਂ ਮੱਕੀ ਦੀ ਬਿਜਾਈ ਕਰਿਓ ਜੂਨ ਦੇ ਪਹਿਲੇ ਹਫ਼ਤੇ। ਮੱਕੀ ਦੇ ਜਿਹੜੇ ਬੀਜ ਨੇ, ਆਹੀ ਫਰਵਰੀ ਮਹੀਨੇ ਵਾਲੇ ਬੀਜ ਨੇ ਇਹ। ਤੁਸੀਂ ਜੇਕਰ ਹੁਣ ਲੈ ਕੇ ਰੱਖਣੇ, ਲੈ ਕੇ ਰੱਖ ਲਿਓ, ਵੈਸੇ ਔਖੇ ਮਿਲਦੇ ਨੇ, ਠੀਕ ਹੈ ਜੀ। ਉਹ ਪਕਾਵੀਂ ਮੱਕੀ ਦੇ 1899 ਹੋ ਗਿਆ, 1890 ਹੋ ਗਿਆ, Pioneer ਦੇ, Bayer ਦੇ ਹੋ ਗਏ 9208, 9108, ਨੀਜੋ ਵੁੱਡ ਦੇ ਹੋ ਗਏ, ਹਨਾ, ਤੇ Cp max-88, ਤੇ ਇਦਾਂ ਦੇ ਜਿੰਨੇ ਵੀ ਬੀਜ ਹੈਗੇ ਨੇ ਇਹ ਰਾਸੀ ਤੇ ਹੋਰ ਬਹੁਤ ਕੰਪਨੀਆਂ ਨੇ, ਇਹੀ ਬੀਜ ਨੇ। ਬਸ ਅੱਗੇ ਜਾ ਕੇ ਤੁਸੀਂ ਨੇ ਇਹੀ ਬਿਜਾਈ ਕਰ ਦੇਣੀ ਆ ਜੂਨ ਦੇ ਪਹਿਲੇ ਹਫ਼ਤੇ ਜਾਂ ਮਈ ਦੇ ਪਿਛਲੇ ਹਫ਼ਤੇ, ਤੇ ਤੁਹਾਡੀ ਸਤੰਬਰ ਦੇ ਮਹੀਨੇ ਵਿੱਚ ਇਹ ਮੱਕੀ ਦੀ ਵਾਢੀ ਹੋ ਜਾਣੀ ਆ ਤੇ ਤੁਹਾਡੀ ਜਿਹੜੀ ਝੋਨੇ ਤੋਂ ਬਦਲਵੀਂ ਫਸਲ ਆ ਉਹ ਹੋ ਜਾਣੀ ਆ। ਤੇ ਇਸ ਤੋਂ ਇਲਾਵਾ ਦੋਸਤੋ, ਜੁੜੇ ਰਹੋ ਆਪਣੇ Jhajj agriculture ਚੈਨਲ ਤੇ। ਇਹਦੇ ਸੰਬੰਧੀ ਆਪਾਂ ਅਗਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਪੂਰਾ ਰੇਹ ਸਪਰੇਅ, ਤੇ ਆਪਣੇ ਚੈਨਲ ਦੇ ਉੱਪਰ ਤੁਸੀਂ ਪਿਛਲੇ ਸਾਲ ਦੀ ਵੀਡੀਓ ਚੱਕ ਕੇ ਦੇਖ ਸਕਦੇ ਹੋ, ਮੂੰਗੀ ਸੰਬੰਧੀ ਤੇ ਮੱਕੀ ਸੰਬੰਧੀ ਪੂਰੀ ਡਿਟੇਲ ਦੇ ਵਿੱਚ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਦੱਸੀਆਂ ਹੋਈਆਂ ਨੇ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ੍ਰੀ ਅਕਾਲ ਜੀ।